ਹਾਂਜੀ, ਪਿਓਰ ਬੀਬਾ ਕਾਟਨ ਆਲ ਓਵਰ ਸੂਟ ਰਹੇਗਾ। ਲੈਸ ਵਰਕ ਆ ਫਰੰਟ ਤੇ। ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਇਹ ਸੂਟ ਰਹੇਗਾ। ਬੁਟੀਕ ਸਟਾਈਲ ਸੂਟ ਆ, ਵਿਦ ਪਿਓਰ ਦਾ ਦੁਪੱਟਾ ਰਹੇਗਾ। ਦੋ ਚਾਲੀ ਦੁਪੱਟੇ ਦੀ ਕੱਟ ਰਹੇਗੀ। ਫੋਰ ਸਾਈਡ ਪੱਟੀ ਵਰਕ ਆ। ਪ੍ਰਾਈਸ ਇਹਨਾਂ ਸੂਟਾਂ ਦਾ ਨੌਂ ਸੌ ਪੰਜਾਹ, ਫ੍ਰੀ ਸ਼ਿਪਿੰਗ। ਨੈਕਸਟ, ਇਹ ਵਿਦਆਊਟ ਦੁਪੱਟਾ ਸੂਟ ਰਹੇਗਾ। ਬੀਬਾ ਕਾਟਨ ਸ਼ਰਟ ਰਹੇਗੀ ਇੱਕ ਸੌ ਪਚੱਤਰ ਵੱਡੇ ਪਣੇ ਦੀ, ਨਾਲ ਤੁਹਾਨੂੰ ਚਿਕਨ ਦਾ ਪਲਾਜ਼ੋ ਮਿਲੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਚਾਰ ਸੌ ਨੜਿੰਨਵੇਂ, free ship. Next, without dupatta ਇਹ ਵੀ ਸੂਟ ਰਹਿਣਗੇ। ਪਿਓਰ ਕੈਮਰਿਕ ਕਾਟਨ ਸ਼ਰਟ ਰਹੇਗੀ ਇੱਕ ਸੌ ਸੱਤਰ ਵੱਡੇ ਪਣੇ ਦੀ, ਬਾਟਮ ਰਹੇਗੀ ਦੋ ਮੀਟਰ ਵੱਡੇ ਪਣੇ ਦੀ। ਮੈਚਿੰਗ ਸੂਟ ਨੇ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ ਚਾਰ ਸੌ ਪੰਜਾਹ, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਨੈਕਸਟ, ਇਹ ਵੀ ਵਿਦਆਊਟ ਦੁਪੱਟਾ ਸੂਟ ਰਹਿਣਗੇ। ਮਸਲੀਨ ਕਾਟਨ ਬੇਸ ਰਹੇਗਾ, ਢਾਈ ਮੀਟਰ ਸ਼ਰਟ ਰਹੇਗੀ ਗੀਜ਼ਾ ਕਾਟਨ ਦੀ, ਨਾਲ ਢਾਈ ਮੀਟਰ ਕੰਟਰਾਸਟ ਬਾਟਮ ਰਹੇ। ਪ੍ਰਾਈਸ ਇਹਨਾਂ ਸੂਟਾਂ ਦਾ ਚਾਰ ਸੌ ਨੜਿੰਨਵੇਂ, ਫ੍ਰੀ ਸ਼ਿਪ। ਸਕਰੀਨਸ਼ਾਟ ਸੈਂਡ ਕਰਕੇ ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਉਂਦਾ, ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਲਿਮਟਿਡ ਸਟਾਕ ਹੁੰਦਾ। ਵਿਦਆਊਟ ਇਹ ਦੁਪੱਟਾ ਸੂਟ ਰਹਿਣਗੇ। ਨੈਕਸਟ, ਕਾਟਨ ਦੀ ਸ਼ਰਟ ਰਹੇਗੀ। ਇਸ ਤੇ ਪ੍ਰਿੰਟਡ ਸ਼ਰਟ, ਫੁੱਲ ਚਿਕਨ ਘੇਰਾ, ਐਮਬ੍ਰੋਇਡਰੀ ਹੈ। ਢਾਈ ਮੀਟਰ ਸ਼ਰਟ, ਕਾਟਨ ਦੀ ਬਾਟਮ ਰਹੇਗੀ ਢਾਈ ਮੀਟਰ, ਪਿਓਰ ਕਾਟਨ ਦਾ ਦੁਪੱਟਾ ਰਹੇਗਾ ਸਵਾ ਦੋ ਮੀਟਰ। ਪ੍ਰਾਈਸ ਛੇ ਸੌ ਪੰਜਾਹ, ਫ੍ਰੀ ਸ਼ਿਪ। ਨੈਕਸਟ ਹੈ ਜੀ, ਆਪਣੇ ਕੋਲ ਨਿਊ ਡਿਜ਼ਾਈਨ ਔਰ ਕਲਰ ਆਪਣੇ ਕੋਲ ਆਏ ਸੀ, ਉਹ ਆਪਾਂ ਐਡ ਕਰ ਦਿੱਤੇ ਨੇ। ਕਾਟਨ ਦੇ ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ ਤੁਸੀਂ, ਇਹਨਾਂ ਵਿੱਚੋਂ matchingsuit ਵੀ ਬਾਈ ਕਰ ਸਕਦੇ ਹੋ। ਨਾਰਮਲ ਪਣੇ 'ਚ ਵੀ ਬਾਈ ਕਰ ਸਕਦੇ ਹੋ ਔਰ ਵੱਡੇ ਪਣੇ 'ਚ ਵੀ ਬਾਈ ਕਰ ਸਕਦੇ ਹੋ। ਨਾਰਮਲ ਪਣੇ ਵਿੱਚ ਪੰਜ ਮੀਟਰ ਦਾ ਸੂਟ ਰਹੇਗਾ, ਵੱਡੇ ਪਣੇ ਦੇ ਵਿੱਚ ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਸੂਟ ਰਹੇਗਾ। ਇੱਕ ਸੂਟ ਦਾ ਪ੍ਰਾਈਸ ਰਹੇਗਾ ਪੰਜ ਸੌ ਨੜਿੰਨਵੇਂ, ਦੋ ਸੂਟ ਬਾਈ ਕਰੋਗੇ ਤਾਂ ਇੱਕ ਹਜ਼ਾਰ ਨੜਿੰਨਵੇਂ, ਤਿੰਨ ਸੂਟ ਬਾਈ ਕਰੋਗੇ ਤਾਂ ਚੌਦਾਂ ਸੌ ਨੜਿੰਨਵੇਂ, ਫ੍ਰੀ ਸ਼ਿਪ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।